ਪੰਜਾਬ 'ਚ ਆਈ ਇਹ ਸਿੱਖਿਆ ਕ੍ਰਾਂਤੀ ਸਿਰਫ ਪੰਜਾਬ ਦੇ ਲਈ ਨਹੀਂ, ਪੂਰੀ ਦੁਨੀਆ ਲਈ ਇੱਕ ਮਿਸਾਲ ਕਾਇਮ ਹੋ ਰਹੀ ਹੈ। ਸਰਕਾਰੀ ਸਕੂਲ ਦਾ ਅੱਜ ਬੱਚਾ ਬੜੇ ਮਾਣ ਦੇ ਨਾਲ, ਬੜੇ ਫਕਰ ਦੇ ਨਾਲ ਕਹਿ ਰਿਹਾ ਹੈ ਕਿ ਜੋ ਮੇਰੀ ਕਲਾਸਰੂਮ 'ਚ ਅੱਜ ਫੈਸਿਲਿਟੀਜ਼ ਹੈ, ਉਹ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਬਣਾਉਣ 'ਚ।
ਮੈਂ ਸਰਕਾਰ ਦਾ ਬੜਾ ਧੰਨਵਾਦੀ ਹਾਂ ਜੋ ਮੈਨੂੰ ਇਹ ਮੌਕਾ ਦਿੱਤਾ ਹੈ ਔਰ ਇੱਥੇ ਬੱਚੇ ਕਾਫੀ ਟੈਲੈਂਟਡ ਆ, ਇੰਸਟਰੂਮੈਂਟ ਵੀ ਕਾਫੀ ਬੱਚੇ ਪਲੇ ਕਰ ਲੈਂਦੇ ਆ, ਜੋ ਸਭ ਤੋਂ ਸੋਹਣੀ ਗੱਲ ਆ।
ਇਸ ਸਕੂਲ ਦੇ ਵਿੱਚ ਸਪੋਰਟਸ ਦੀਆਂ ਫੈਸਿਲਿਟੀਆਂ ਬਹੁਤ ਸਾਰੀਆਂ ਸਾਨੂੰ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ। ਪ੍ਰੋਪਰ ਵਧੀਆ ਢੰਗ ਨਾਲ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ।
ਪੰਜਾਬ ਦੇ ਪਹਿਲੇ ਸਕੂਲ ਆਫ ਐਮੀਨੈਂਸ ਦੀ ਵਿਦਿਆਰਥਣ ਹੋ ਕੇ ਮੈਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਹੈ। ਇੱਥੋਂ ਦੀ ਟੀਚਰਸ ਦੀ ਪੜ੍ਹਾਉਣ ਦੀ ਮੈਥਡੋਲੋਜੀ, ਇੱਥੋਂ ਦਾ ਪ੍ਰੋਜੈਕਟਰ ਬੇਸਡ ਸਟੱਡੀ ਬਹੁਤ ਹੀ ਸਾਡੇ ਵਾਸਤੇ ਹੈਲਪਫੁਲ ਹੁੰਦਾ ਵਾ। ਸਾਨੂੰ ਪੜ੍ਹਾਈ ਦੇ ਵਿੱਚ ਹੋਰ ਵੀ ਕਨਵੀਨੀਐਂਟ ਲੱਗਦਾ ਵਾ।
ਹੁਣ ਅਸੀਂ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ। ਇਹਦਾ ਮਤਲਬ ਕੀ ਹੈ? ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਹੈ, ਉਹਨੂੰ 8ਵੀਂ 9ਵੀਂ ਤੋਂ ਹੀ ਖੇਡਾਂ ਵੱਲ ਲੈ ਕੇ ਜਾਓ। ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵੱਲ ਲੈ ਕੇ ਜਾਓ। ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ, ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ, ਤਾਂ ਕਿ ਜਦੋਂ ਤੱਕ ਉਹ ਕਾਲਜ ਜਾਂ ਯੂਨੀਵਰਸਿਟੀ ਪਹੁੰਚੇ, ਪੂਰਾ ਤਿਆਰ ਹੋਵੇ ਉਹ ਕਿ ਮੈਂ ਜ਼ਿੰਦਗੀ 'ਚ ਆ ਕਰਨਾ ਬਸ।
ਕਿਉਂਕਿ ਤੁਹਾਡੇ ਕੋਲ ਬਾਲਣ ਬੂਲਣ ਨਹੀਂ, ਪਿੰਡਾਂ 'ਚ ਤਾਂ ਚਲੋ ਮਾੜਾ ਮੋਟਾ ਇੱਧਰ ਉੱਧਰ ਧੋ ਕੇ ਲੋਕੀ ਬਾਲਣ ਲੈ ਆਉਂਦੇ ਆ, ਹਨਾ? ਤੇ ਉਹ ਜ਼ਿਆਦਾਤਰ ਸਿਲੰਡਰ ਜਿਹੜੇ ਆ ਉਹ ਇਹਨਾਂ ਨੂੰ ਮਿਲਣਗੇ, ਬਾਕੀ ਮੰਜੇ ਤੇ ਜਿਹੜੇ ਗੱਦੇ ਆ ਉਹ ਸਭ ਨੂੰ ਮਿਲਣਗੇ ਜਿਹੜੇ ਬੁਲਾਏ ਹੋਏ ਆ, ਠੀਕ ਹੈ? ਤੇ ਹੁਣ ਤੁਸੀਂ
ਪਿੰਡ ਵਾਈਜ਼, ਪਿੰਡ ਵਾਈਜ਼।
ਹੈਂ?
ਪਿੰਡ ਵਾਈਜ਼ ਕਰ ਲਓ ਸਰ।
ਹਾਂ, ਆਪਣੇ ਮਝੀਰੀ ਵਾਲੇ ਦੇ ਕੱਢੋ ਹਾਂ ਪਹਿਲੋਂ।
ਠੀਕ ਹੈ ਜੀ।
ਕੱਢੋ ਲਿਸਟ ਕੱਢੋ, ਨਾਮ ਬੋਲੋ। ਇਹ ਕੁਰਸੀਆਂ ਪਰੇ ਕਰ ਦਿਓ ਤੇ ਹੈ ਕੁਰਸੀਆਂ ਪਰੇ ਕਰ ਦਿਓ।
ਹਰਦੀਪ ਸਿੰਘ, ਬਲਜੀਤ ਸਿੰਘ, ਦਲਜੀਤ ਸਿੰਘ, ਤੀਰਥ, ਮੱਖਣ ਸਿੰਘ, ਜੁਗਰਾਜ, ਬਲਵਿੰਦਰ ਸਿੰਘ ਦਾ,
ਆਓ।
ਹਾਂਜੀ, ਉਹ ਦੋ ਨਹੀਂ ਆਏ।
ਜਗਤਾਰ ਸਿੰਘ
ਨਹੀਂ ਆਇਆ।
ਤੇ ਬਲਜੀਤ ਸਿੰਘ, ਭਜਨ ਲਾਲ, ਸੋਹਣ ਲਾਲ, ਸਾਰੇ ਆ।
ਹਾਂਜੀ।
ਮੈਂ ਜਿਹੜੇ ਮਝੀਰੀ ਵਾਲਿਆਂ ਦੇ ਵੀ ਕੁਝ ਨਹੀਂ, ਸੁਣ ਸੁਣ, ਮਝੀਰੀ ਵਾਲਿਆਂ ਦੇ ਕੋਈ ਸਿਲੰਡਰ ਲਿਖੇ ਦੇ ਆ ਜਿਹੜੇ ਤਾਸ ਤੋਂ ਡੇਰੇ ਸੀਗੇ।
ਪਾਓ ਇੱਥੇ ਮਝੀਰੀ ਵਾਲੇ ਬੰਦੇ।
ਹਾਂ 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 ਬਸ ਨਾ ਪਾ ਬਸ। ਅੱਛਾ, ਪਹਿਲੇ ਲਾ ਓਏ, ਇੱਕ ਵਾਰੀ ਉਹਨਾਂ ਨਾਲ ਕਿਹੜਾ ਹੈਗਾ ਨਾ। ਹਾਂ।
ਇਹ ਪਹਿਲਾ ਨਾਂ ਕਿਹਦਾ?
ਇਹ ਹੈ ਜੀ ਪਹਿਲਾਂ।
ਅਮੀਨ ਤੇਰਾ ਆ ਫੜ। ਦੋ ਗੱਦੇ, ਇੱਕ ਸਿਲੰਡਰ, ਗੈਸ।
ਇਹ ਦੋ ਗੱਦੇ, ਦੋ ਮੰਜੇ,
ਗੈਸ ਹੈ, ਗੈਸ ਹੈ, ਹੈ ਨਹੀਂ ਗੈਸ ਹੈ
ਦੋ ਚੁੱਲ੍ਹੇ, ਸੈਂਟਰ ਬੈਠੇ ਦੋ।
ਹੈ।
ਇਹ ਪੱਟ
ਇਹਨੂੰ ਪਿੱਛੇ ਕਰੋ, ਪਿੱਛੇ ਕਰੋ, ਇਹਨੂੰ ਪਿੱਛੇ ਕਰੋ। ਆ ਲਓ ਹੁਣ।
ਇਹ ਲੈ ਚਾਚਾ ਦੇ ਜਾ ਆ ਵੀ ਆ ਗਿਆ ਦਾ ਵੇਖੇ ਅਗਲਾ ਬੰਦਾ ਤਿਆਰ ਰੱਖ ਲਓ। ਲਿਓ ਸਿਲੰਡਰ, ਚੱਕ ਸਿਲੰਡਰ। ਅਗਲਾ ਆ ਜਾ। ਲੈ ਇਹ ਗੱਲ ਕੋ ਨਾਲ ਯਾਰ। ਅਗਲਾ ਬੰਦਾ ਜੂਸੀ ਵਾਲੀ
ਦੋ ਦੋ ਕੱਟੇ ਪੜੇ,
ਆ ਗਿਆ ਕੋਲ ਦਾ ਪਰ
ਥੋੜਾ ਪਰੇ ਪਰੇ ਆ ਜਾਓ, ਆ ਜਾਓ।
ਅਗਲਾ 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 ਮੁੰਡਾ ਬੁਲਾ। ਚੁੱਕ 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 ਚੁੱਕ। ਉਹ ਸਾਈਡ ਤੇ ਕਰਾ ਲਓ ਯਾਰ, ਨਾਲ ਬੰਦੇ ਬਾਕੀ।
ਫੜ ਫੜ, ਇਹ ਫੜ। ਨਹੀਂ ਹੈਗਾ ਮੁੰਡਾ।
ਕੋਈ ਗੱਲ ਨਹੀਂ, ਇਹ 35 ਚ ਹੀ ਹੈ ਨਾ।
ਹਾਂਜੀ, ਇਹ ਫੜੋ ਵੀ।
ਆ ਲਓ, ਆ ਲਓ।
ਕਿੰਨੇ ਹੋ ਗਏ?
ਲਿਆਕਤ ਅਲੀ ਦੇ ਸ਼ੇਰ ਅਲੀ ਆ ਗਿਆ ਜੀ।
ਕੋਈ
ਫੜ ਸ਼ਰੀਫ ਸੈਂਟਰ ਕਰਾਓ। ਕਰ ਲੈ ਬੰਦੇ ਬਾਹਰ ਰੁਕੀ ਜਾਈਓ ਨਹੀਂ, ਇੱਧਰ ਰੁਕੀ ਥੋੜਾ ਨਾ ਟੋਪੀ। ਹਾਂਜੀ, ਕਰੋ ਅੱਗੇ ਕਰੋ ਇਹਨੂੰ।
ਦਿਓ ਦਿਓ।
ਅਤੇ ਹੋਰ ਕੋਣ ਆਇਆ ਤੇ ਨਾਲ ਓਏ?
ਸਾਈਡ ਤੇ ਕਰ, ਥੋੜਾ ਥੋੜਾ ਸਾਈਡ ਤੇ ਕਰਾ।
ਦੂਜੇ ਪੁਰਾਣੀ
ਮੈਂ ਕਿਹਾ ਇੱਕ ਨਾ ਉਹ ਗਰੁੱਪ ਫੋਟੋ ਲੈ ਲਈ ਉਹਦੇ ਨਾਲ ਸਾਰੇ ਨਾਲ।
ਮਜੀਰ ਦੇ ਵੀ ਨਿਕਲ ਗਏ ਜੀ।
ਆ ਲੈਨੇ ਆਹੋ।
ਮੈਂ ਖੜੇ ਕੀਤੇ ਸਾਰੇ ਬਜ਼ੁਰਗ।
ਕਹਿਤਾ ਸਰ ਸਾਰਿਆਂ ਨੂੰ ਰੁਕ ਜਾਣਗੇ, ਕੋਈ ਨਹੀਂ।
ਅੱਛਾ
ਇਹ ਕਹੀ ਜਾਂਦੇ ਮੁੰਡੇ ਹੁਣ ਅੱਜ ਤੁਸੀਂ ਕਰਾ ਲਈ ਇੱਕ ਗਰੁੱਪ ਫੋਟੋ।
ਜੀ, ਮੈਂ ਕਿਹਾ ਸਾਰਿਆਂ ਨਾਲ ਲਈਏ ਨਾ, ਸਾਰਿਆਂ ਨਾਲ ਇਹ ਵੀ ਵਿੱਚ ਮਿਕਸ ਹੋ ਜਾਣ ਨਾ।
ਸਾਰੇ ਆ ਹੀ ਗਏ ਆ।
ਅੱਜ ਜਿਹੜਾ ਹੈਗਾ ਬਾੜ੍ਹ ਪ੍ਰਭਾਵਿਤ ਖੇਤਰਾਂ ਨੂੰ ਸਮਾਨ ਤੁਹਾਡੇ ਵੱਲੋਂ ਵੰਡਿਆ ਜਾ ਰਿਹਾ ਹੈਗਾ, ਇਸ ਬਾਰੇ ਡਿਟੇਲ ਦੱਸ ਦਿਓ।
ਅੱਜ ਮੇਰੀ ਵਿਧਾਨ ਸਭਾ ਦੇ ਸੈਂਕੜੇ ਪਰਿਵਾਰਾਂ ਨੂੰ ਜਿਹੜੀ ਉਹ ਰਾਹਤ ਸਮੱਗਰੀ ਵੰਡੀ ਗਈ ਹੈ। ਔਰ ਇਸ ਰਾਹਤ ਸਮੱਗਰੀ ਦੇ ਅੰਦਰ ਜਿਹੜੀ ਪਹਿਲੋਂ ਅਸੀਂ ਖਾਣ ਪੀਣ ਦੀਆਂ ਵਸਤੂਆਂ ਵੰਡੀਆਂ ਨੇ ਲਗਾਤਾਰ 8-10 ਦਿਨ, 12 ਦਿਨ, ਤੇ ਅੱਜ ਅਸੀਂ 400 ਗੱਦਾ, 200 ਫੋਲਡਿੰਗ ਮੰਜਾ, 100 ਸਿਲੰਡਰ ਤੇ ਮੱਛਰਦਾਨੀਆਂ ਉਹ ਇੱਥੇ ਵੰਡੀਆਂ ਨੇ। ਔਰ ਇਹ ਉਹਨਾਂ ਪਰਿਵਾਰਾਂ ਨੂੰ ਵੰਡੀਆਂ ਨੇ ਜਿਨ੍ਹਾਂ ਪਰਿਵਾਰਾਂ ਦਾ ਪਾਣੀ ਦੇ ਅੰਦਰ ਘਰ ਰੁੜ ਗਏ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਸਾਰਾ ਸਮਾਨ ਭਿੱਜ ਗਿਆ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਮੰਜੇ ਖਰਾਬ ਹੋ ਗਏ। ਸੋ ਇਹ ਜਿਹੜਾ 400 ਗੱਦਾ ਔਰ ਜਿਹੜਾ 200 ਫੋਲਡਿੰਗ ਮੰਜਾ, 100 ਸਿਲੰਡਰ ਤੇ ਮੱਛਰਦਾਨੀਆਂ ਦਿੱਤੀਆਂ ਗਈਆਂ ਨੇ। ਸੋ ਲਗਾਤਾਰ ਲਗਾਤਾਰ ਜਿਹੜੇ ਵੱਖ-ਵੱਖ, ਕਿਉਂਕਿ ਜਦੋਂ ਲੋਕਾਂ 'ਚ ਜਾਂਦੇ ਆ ਤੇ ਵੱਖ-ਵੱਖ ਲੋੜਾਂ ਜਿਹੜੀਆਂ ਲੋਕਾਂ 'ਚ ਉੱਭਰਦੀਆਂ ਨੇ। ਅਸੀਂ ਘਰਾਂ 'ਚ ਜਦੋਂ ਗਏ ਆ ਤੇ ਲੋਕਾਂ ਨੇ ਦੱਸਿਆ ਵੀ ਸਾਡੇ ਮੰਜੇ ਰੁੜ ਗਏ ਆ, ਨਾਲ ਫਿਰ ਜੇ ਕਿਸੇ ਦਾ ਬੈੱਡ ਬਚ ਗਿਆ ਤੇ ਲੋਕਾਂ ਦੇ ਗੱਦੇ ਖਰਾਬ ਆ, ਸਾਰਾ ਕੁਝ ਮਤਲਬ ਉੱਲੀ ਲੱਗੀ ਆ ਉਹਨਾਂ ਪਰਿਵਾਰਾਂ ਦੇ ਅੰਦਰ। ਸੋ ਇਹ ਲਗਭਗ ਲਗਭਗ ਅੱਜ ਜਿਹੜਾ ਆ 150 ਪਰਿਵਾਰ ਨੂੰ ਅਸੀਂ ਜਿਹੜੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਗੱਦੇ, ਦੋ ਦੋ ਦਿੱਤੇ ਆ ਉਹ ਫੋਲਡਿੰਗ ਮੰਜੇ, ਇੱਕ ਇੱਕ ਸਿਲੰਡਰ ਨਾਲ ਦਿੱਤਾ। ਸੋ ਰਾਹਤ ਕਾਰਜਾਂ ਦੇ ਵਿੱਚ ਜਦੋਂ ਲੋਕਾਂ 'ਚ ਜਾਂਦੇ ਆ ਤੇ ਨਵੀਆਂ ਗੱਲਾਂ ਦਾ ਪਤਾ ਲੱਗਦਾ। ਮੱਛਰਦਾਨੀਆਂ ਦੀ ਲੋਕਾਂ ਨੇ ਲੋੜ ਮਹਿਸੂਸ ਕੀਤੀ, ਉਹ ਵੀ ਅੱਜ ਅਸੀਂ ਇੱਥੇ ਮਤਲਬ ਲੋਕਾਂ ਨੂੰ ਦਿੱਤੀਆਂ ਆ। ਸੋ ਲਗਾਤਾਰ ਜਿੱਥੇ ਸਰਕਾਰੀ ਪੱਖ ਤੋਂ ਸਰਕਾਰ ਨੇ ਗਰਦੌਰੀਆਂ ਦੇ ਹੁਕਮ ਕੀਤੇ ਆ, ਕਿਹਦਾ ਘਰ ਰੁੜਿਆ, ਕਿਹਦੇ ਪਸ਼ੂ ਰੁੜੇ ਆ, ਕਿਹਦੀ ਫਸਲ ਰੁੜੀ ਆ, ਕਿਹਦਾ ਚਾਰਾ ਰੁੜਿਆ, ਕਿਹਦਾ ਮਕਾਨ ਢਹਿਆ, ਕਿਹਦਾ ਮਕਾਨ ਸੈਮੀ ਡੈਮੇਜ ਹੋਇਆ। ਸੋ ਇਹਦੀਆਂ ਗਰਦੌਰੀਆਂ ਜਿਹੜੀਆਂ ਨੇ ਉਹ ਦੋਹਰ ਪੈ ਰਹੀ ਆ। ਹੁਣ ਅੱਜ ਤੋਂ ਪਿੰਡਾਂ ਦੇ ਅੰਦਰ ਪਟਵਾਰੀ ਕਾਨੂੰਗੋ ਜਾਣਗੇ। ਸੋ ਉਹ ਇੱਕ ਚੈਨਲ ਵੱਖਰਾ, ਜਿੰਨੀ ਜਿੰਨੀ ਵੀ ਕਿਸੇ ਦਾ ਨੁਕਸਾਨ ਹੋਏਗਾ ਉਹ ਜਿਹੜਾ ਉਹਦੀ ਭਰਪਾਈ ਸਰਕਾਰ ਕਰੇਗੀ। ਸੋ ਅੱਜ ਅਸੀਂ ਜਿਹੜਾ ਇੱਥੇ ਇਹਨਾਂ ਪਰਿਵਾਰਾਂ ਨੂੰ ਇਹ ਜਿਹੜਾ ਫੋਲਡਿੰਗ ਮੰਜੇ, ਸਿਲੰਡਰ ਔਰ ਗੱਦੇ, ਮੱਛਰਦਾਨੀਆਂ ਦਿੱਤੀਆਂ ਨੇ। ਸੋ ਕੁਦਰਤ ਦੀ ਕਰੋਪੀ ਹੈ ਔਰ ਕੁਦਰਤ ਦੀ ਕਰੋਪੀ ਦੇ ਖਿਲਾਫ ਮਨੁੱਖ ਹਮੇਸ਼ਾ ਆਪਣੀ ਜਿੰਦ ਜਾਨ ਲਾ ਕੇ ਖੜਾ ਹੁੰਦਾ। ਸੋ ਪੰਜਾਬ ਦੇ ਉਹਨਾਂ ਸੈਂਕੜੇ ਹਜ਼ਾਰਾਂ ਲੋਕਾਂ ਦਾ ਜਿਨ੍ਹਾਂ ਦੀ ਇਸ ਬਾੜ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਦੇਸ਼ ਵਿਦੇਸ਼ ਤੋਂ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਚੇਤਨ ਲੋਕ ਜਿਹੜੇ ਆ ਵੱਖ-ਵੱਖ ਥਾਵਾਂ ਤੇ ਮਦਦ ਕਰਦੇ ਆ, ਉਹਨਾਂ ਦਾ ਵੀ ਧੰਨਵਾਦ।